ਉਹ ਮੈਂ ਬਾਜ਼ਾਰ ਚੱਲਿਆ, ਕੁਛ ਲਿਆਣਾ ਲਿਆਉਣਾ ਤਾਂ ਨਹੀਂ ਦੁਕਾਨ ਤੋਂ ਸਮਾਨ? ਹੁਣ ਦੱਸ ਦੇ, ਬਾਅਦ ਚ ਰੋਲਾ ਪਾਨੀ ਹੁੰਨੀ ਆ।
ਹਲਦੀ ਯਾਦ ਨਾਲ ਲਿਆਈਓ, ਹਲਦੀ ਬਿਨਾਂ ਸਬਜ਼ੀ ਨਹੀਂ ਬਣਨੀ।
ਹਾਂ ਠੀਕ ਆ, ਠੀਕ ਆ, ਲੈ ਆਉਂਗਾ ਹਲਦੀ।
ਆ ਲਓ ਦਵਾਈ, ਠੀਕ ਤੁਸੀਂ ਹੋ ਜਾਓਗੇ। ਰਾਤੀ ਸੌਣ ਲੱਗਿਆ ਨਾ ਦੁੱਧ 'ਚ ਹਲਦੀ ਪਾ ਕੇ ਪੀ ਲਿਓ।
ਉਹ ਕੀ ਹੋ ਗਿਆ?
ਉਹ ਕੁਛ ਨਹੀਂ ਯਾਰ, ਸੱਟ ਜੀ ਲੱਗ ਗਈ ਸੀ ਮਾੜੀ ਜੀ।
ਓਹੋ, ਤੇਰੇ ਤਾਂ ਨੀਲ ਪਿਆ। ਐਂ ਕਰ, ਦੁੱਧ 'ਚ ਹਲਦੀ ਪਾ ਕੇ ਪੀ, ਜਲਦੀ ਠੀਕ ਹੋਊਗਾ।
ਠੀਕ ਆ।
ਉਹ ਕੀ ਹੋ ਗਿਆ?
ਉਹ ਸੱਟ ਜੀ ਵੱਜ ਗਈ ਸੀ ਯਾਰ।
ਉਹ ਦੁੱਧ 'ਚ ਹਲਦੀ ਪਾ ਕੇ ਪੀ।
ਉਹ ਜੇ ਹਲਦੀ ਹੁੰਦੀ ਐ, ਨੌਬਤ ਹੀ ਨਹੀਂ ਆਣੀ ਸੀਗੀ।
ਕੀ ਹੋ ਗਿਆ?
ਭਰਾਵਾ, ਘਰ ਵਾਲੀ ਨੇ ਹਲਦੀ ਲੈਣ ਭੇਜਿਆ ਸੀ ਦੁਕਾਨ ਤੇ।
ਹਾਂਜੀ, ਹਲਦੀ ਲਿਆਏ, ਮੈਂ ਸਬਜ਼ੀ ਬਣਾਉਣ ਤੋਂ ਬੈਠੀ ਆ।
ਹਲਦੀ ਤਾਂ ਮਿਲੀ ਨਹੀਂ, ਹਲਦੀ ਨੂੰ ਵਾਜਾਂ ਮਾਰਨ ਲੱਗ ਗਈ। ਉਹ ਹਲਦੀ ਨਹੀਂ ਮਿਲੀ ਦੁਕਾਨ ਤੇ, ਕਿਸੇ ਵੀ ਦੁਕਾਨ ਤੇ ਜਾਇਆ, ਸਾਰਿਆਂ ਦੇ ਹਲਦੀ ਖਤਮ ਹੋਈ ਹੋਈ ਆ। ਅੱਜ ਕੱਲ੍ਹ ਲੋਕੀ ਵੀਡੀਓ ਦੇ ਚੱਕਰ 'ਚ ਉਹ ਗਲਾਸ ਦੇ ਥੱਲੇ ਲਾਈਟ ਜੀ ਚਲਾ ਕੇ ਵੀਡੀਓ ਬਣਾਉਂਦੇ। ਦੁਕਾਨ ਤੋਂ ਕਿਤੋਂ ਹਲਦੀ ਨਹੀਂ ਮਿਲੀ। ਘਰ ਵਾਲੀ ਸਬਜ਼ੀ ਬਣਾਉਣ ਤੋਂ ਬੈਠੀ ਸੀ, ਉਹਨੇ ਪਤੀਲਾ ਮਾਰਿਆ ਭਗਾਵਾਂ ਮੇਰੇ।
ਹੈਂ?